ਬੀਤੇ ਦਿਨੀ ਪਟਿਆਲਾ ਦੇ ਵਿੱਚ ਹੋਏ ਕਰਨਲ ਬਾਠ ਦੇ ਕੁੱਟਮਾਰ ਦਾ ਮਾਮਲਾ ਦਿਨ ਬ ਦਿਨ ਤੂਲ ਫੜਦਾ ਜਾ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਕਰਨਲ ਬਾਠ ਦੇ ਪਰਿਵਾਰ ਦੀ, ਤਾਂ ਪਰਿਵਾਰ ਦੇ ਵੱਲੋਂ ਪਟਿਆਲਾ 'ਚ ਡੀਸੀ ਦਫ਼ਤਰ ਦੇ ਬਾਹਰ ਪੱਕਾ ਮੋਰਚਾ ਲਗਾ ਲਿਆ ਗਿਆ ਹੈ ਤੇ ਅੱਜ ਇਸ ਮੋਰਚੇ ਦਾ ਦੂਸਰਾ ਦਿਨ ਹੈ ਤੇ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਸਾਬਕਾ ਫੌਜੀ ਜਿਹੜੇ ਨੇ ਉਹ ਕਰਨਲ ਬਾਠ ਦੀ ਹਮਾਇਤ ਦੇ ਵਿੱਚ ਆਏ ਨੇ ਤੇ ਉੱਥੇ ਹੀ ਹੁਣ ਪੁਲਿਸ ਮੁਲਾਜ਼ਮਾਂ ਦੀ ਹਮਾਇਤ ਹੋਣੀ ਵੀ ਸ਼ੁਰੂ ਹੋ ਗਈ ਹੈ। ਦਰਅਸਲ ਜਿਹੜੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਐਕਸ਼ਨ ਕੀਤਾ ਗਿਆ ਹੈ, ਤਾਂ ਉਹਨਾਂ ਦੇ ਸਾਥੀ ਤੇ ਸਾਬਕਾ ਪੁਲਿਸ ਮੁਲਾਜ਼ਮ ਵੀ ਹੁਣ ਆਪਣੇ ਡਿਪਾਰਟਮੈਂਟ ਦੇ ਅਧਿਕਾਰੀਆਂ ਦੇ ਹੱਕ ਦੇ ਵਿੱਚ ਆਣ ਖੜੇ ਹੋਏ ਨੇ। ਦਰਅਸਲ ਨਾਭਾ ਦੇ ਵਿੱਚ ਸਾਬਕਾ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇੱਕ ਇਕੱਠ ਕੀਤਾ ਗਿਆ ਹੈ ਤੇ ਇਸ ਇਕੱਠ ਦੇ ਵਿੱਚ ਅਪੀਲ ਕਰਨਲ ਬਾਠ ਦੇ ਪਰਿਵਾਰ ਨੂੰ ਕੀਤੀ ਗਈ ਹੈ ਕਿ ਉਹਨਾਂ ਦੇ ਵੱਲੋਂ ਜੋ ਵੀ ਮੰਗਾਂ ਮੰਨ ਲਈਆਂ ਗਈਆਂ ਸੀ ਤਾਂ ਉਹ ਪੂਰੀਆਂ ਕਰ ਦਿੱਤੀਆਂ ਗਈਆਂ ਨੇ, ਤਾਂ ਉਹ ਮੰਗਾਂ ਮੰਨਣ ਤੋਂ ਬਾਅਦ ਹੁਣ ਉਹਨਾਂ ਨੂੰ ਰਿਪੋਰਟ ਦੇ ਉੱਤੇ ਭਰੋਸਾ ਜਤਾਉਣਾ ਚਾਹੀਦਾ ਹੈ, ਕਿਉਂਕਿ ਐਸਆਈਟੀ ਦਾ ਗਠਨ ਕਰ ਦਿੱਤਾ ਗਿਆ ਹੈ ਤੇ ਬਹੁਤ ਜਲਦ ਐਸਆਈਟੀ ਆਪਣੀ ਰਿਪੋਰਟ ਵੀ ਦੇ ਦੇਗੀ। ਤੇ ਉਹਨਾਂ ਨੇ ਕਿਹਾ ਕਿ ਪ੍ਰਦਰਸ਼ਨ ਚੱਕ ਲਿਆ ਜਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਚਾਹੁੰਦੇ ਸੀ ਕਾਰਵਾਈ ਹੋਵੇ ਤਾਂ ਉਸ ਤਰੀਕੇ ਦੇ ਨਾਲ ਕਾਰਵਾਈ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ 13 ਤੇ 14 ਮਾਰਚ ਦੀ ਦਰਮਿਆਨੀ ਰਾਤ ਦੇ ਦੌਰਾਨ ਪਟਿਆਲਾ ਦੇ ਵਿੱਚ ਕਰਨਲ ਬਾਠ ਤੇ ਉਹਨਾਂ ਦੇ ਪੁੱਤਰ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਦੇ ਵਿੱਚ 12 ਪੁਲਿਸ ਮੁਲਾਜ਼ਮ ਸ਼ਾਮਿਲ ਦੱਸੇ ਜਾਂਦੇ ਨੇ। ਤੇ ਉਸ ਤੋਂ ਬਾਅਦ ਲਗਾਤਾਰ ਕਰਨਲ ਬਾਠ ਦੀ ਧਰਮ ਪਤਨੀ ਉਹਨਾਂ ਦੇ ਵੱਲੋਂ ਮੋਰਚਾ ਖੋਲ੍ਹਿਆ ਜਾਂਦਾ ਹੈ, ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਕਈ ਗੰਭੀਰ ਇਲਜ਼ਾਮ ਡਾਕਟਰ ਐਸਐਸਪੀ ਡਾਕਟਰ ਨਾਨਕ ਦੇ ਉੱਤੇ ਵੀ ਲਗਾਏ ਜਾਂਦੇ ਨੇ ਤੇ ਹੁਣ ਤਬਾਦਲੇ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਸ ਪੂਰੇ ਮਾਮਲੇ ਦੀ ਸੀਬੀਆਈ ਜਾਂਚ ਦੀ ਮੰਗ ਜਿਹੜੇ ਨੇ ਕਰਨਲ ਬਾਠ ਉਹਨਾਂ ਦੀ ਪਤਨੀ ਦੇ ਵੱਲੋਂ ਕੀਤੀ ਜਾ ਰਿਹਾ ਹੈ। ਤੇ ਸਭ ਦੇ ਦਰਮਿਆਨ ਕੱਲ ਪਟਿਆਲਾ ਦੇ ਵਿੱਚ ਪੱਕਾ ਮੋਰਚਾ ਕਰਨਲ ਬਾਠ ਦੇ ਪਰਿਵਾਰ ਦੇ ਵੱਲੋਂ ਲਗਾ ਲਿਆ ਗਿਆ ਹੈ, ਜਿਸ ਤੋਂ ਬਾਅਦ ਇਸ ਧਰਨੇ ਦੀ ਹਮਾਇਤ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਬਕਾ ਫੌਜੀ ਪਹੁੰਚੇ, ਕਿਸਾਨ ਜਥੇਬੰਦੀਆਂ ਪਹੁੰਚੀਆਂ ਤੇ ਇੱਥੋਂ ਇਲਾਵਾ ਆਮ ਲੋਕ ਵੀ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੇ, ਜਿਸ ਤੋਂ ਬਾਅਦ ਹੁਣ ਨਾਭਾ ਦੇ ਵਿੱਚ ਸਾਬਕਾ ਪੁਲਿਸ ਮੁਲਾਜ਼ਮ ਜਿਹੜਾ ਨੇ ਉਹ ਵੀ ਆਪਣੇ ਮੁਲਾਜ਼ਮਾਂ ਦੀ ਸਪੋਰਟ ਦੇ ਵਿੱਚ ਖੜੇ ਹੋਏ ਦਿਖਾਈ ਦੇ ਰਹੇ ਨੇ। ਸਾਬਕਾ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਰਨਲ ਬਾਠ ਦੇ ਪਰਿਵਾਰ ਨੂੰ ਅਪੀਲ ਕੀਤੀ ਗਈ ਹੈ ਕਿ ਜੋ ਮੰਗਾਂ ਉਹਨਾਂ ਨੇ ਕਹੀਆਂ ਸੀ ਤੇ ਜਿਸ ਤਰੀਕੇ ਦੀ ਕਾਰਵਾਈ ਦੀ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ ਤਾਂ ਉਹ ਕਾਰਵਾਈ ਉਸ ਤਰੀਕੇ ਸ਼ੁਰੂ ਹੋ ਗਈ ਹੈ ਤੇ ਹੁਣ ਪਰਿਵਾਰ ਨੂੰ ਇਹ ਧਰਨਾ ਚੁੱਕ ਲੈਣਾ ਚਾਹੀਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਪੂਰੇ ਦੇਸ਼ ਦੇ ਵਿੱਚ ਚਰਚਾ ਹੋ ਰਹੀ ਹੈ, ਜਿਸ ਦੇ ਨਾਲ ਇੱਕ ਕਲੈਸ਼ ਪੰਜਾਬ ਪੁਲਿਸ ਤੇ ਆਰਮੀ ਦੇ ਦਰਮਿਆਨ ਬਣਦਾ ਦਿਖਾਈ ਦੇ ਰਿਹਾ ਹੈ। ਇਸ ਦੇ ਨਾਲ ਹੀ ਸਾਬਕਾ ਪੁਲਿਸ ਮੁਲਾਜ਼ਮਾਂ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰੀ ਉਹਨਾਂ ਦੀ ਪ੍ਰਤੀਕਿਰਿਆ ਜ਼ਰੂਰ ਸੁਣ ਲੈਂਦੇ ਹਾਂ।
ਇਹ ਮੰਦਭਾਗਾ ਗਾ ਜੋ ਪੁਲਿਸ ਤੇ ਜਿਹੜਾ ਆਰਮੀ ਦਾ ਆਪਸ ਵਿੱਚ ਹੀ ਕਲੈਸ਼ ਹੋਇਆ, ਜਿਹੜਾ ਕਿੰਨਾ ਕਾਰਨਾਂ 'ਚ ਹੋਇਆ, ਉਹਦੀ ਇਨਕੁਆਇਰੀ ਹੋ ਰਹੀ ਹੈ। ਉਹ ਇਨਕੁਆਇਰੀ ਹੋਈ ਹੈ, FIR ਵੀ ਹੋ ਗਈ ਹੈ, ਸਸਪੈਂਡ ਵੀ ਕੀਤੇ ਜਾ ਚੁੱਕੇ ਨੇ। ਹੁਣ ਦੋਨੇ ਤਰ੍ਹਾਂ ਨੂੰ ਸੰਜਮ ਲੈਣਾ ਚਾਹੀਦਾ ਹੈ। ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੈ, ਉਹ ਹੋ ਰਹੀ ਹੈ, ਇਨਕੁਆਇਰੀ ਹੋ ਰਹੀ ਹੈ, ਮੈਜਿਸਟਰੇਟੀ ਜਾਂਚ ਹੋ ਰਹੀ ਹੈ, ਠੀਕ ਹੈ। ਪਰ ਮੈਂ ਇਹ ਕਹੂੰਗਾ ਵੀ ਇਹ ਹੁਣ ਸੰਜਮ ਨਾਲ ਕੰਮ ਲੈ ਕੇ ਬੈਠ ਕੇ ਇਹਨੂੰ ਨੇੜੇ ਲਾਉਣਾ ਚਾਹੀਦਾ, ਨਾ ਕਿ ਇਹਨੂੰ ਵਧਾਉਣਾ ਚਾਹੀਦਾ, ਕਿਉਂਕਿ ਇਹ ਕਲੈਸ਼ ਫੌਜ ਅਤੇ ਆਰਮੀ ਦਾ ਮੰਦਭਾਗਾ ਹੈ। ਜੇ ਅਗਰ ਇਹਨੂੰ ਨਾ ਨਜਿੱਠਿਆ ਗਿਆ ਤਾਂ ਇਹਦੇ ਨਤੀਜੇ ਗੰਭੀਰ ਹੋ ਸਕਦੇ ਆ। ਚਲੋ, ਇਹ ਲੋਕਤੰਤਰ ਦੇ ਵਿੱਚ ਹਰੇਕ ਦਾ ਰਾਈਟ ਬਣਦਾ ਵੀ ਇਹ ਆਪਣਾ ਰੋਸ ਮੁਜ਼ਾਹਰਾ ਕਰਨਾ, ਪਰ ਜਦੋਂ FIR ਦਰਜ ਹੋ ਚੁੱਕੀ ਹੈ, ਜਾਂਚ ਆਪਣੇ ਮੈਜਿਸਟਰੇਟ ਸਾਹਿਬ ਨੂੰ ਦਿੱਤੀ ਜਾ ਚੁੱਕੀ ਹੈ, ਤਾਂ ਉਸ ਤੋਂ ਬਾਅਦ ਧਰਨੇ ਮੁਜ਼ਾਹਰੇ ਕਰਨ ਦਾ ਕੋਈ ਰਹਿ ਨਹੀਂ ਜਾਂਦਾ, ਮੈਂ ਤਾਂ ਕਹਿੰਦਾ ਕੋਈ ਮਤਲਬ। ਪਰ ਫਿਰ ਵੀ ਅਸੀਂ ਇਹੀ ਕਹਾਂਗੇ ਵੀ ਇਹਨੂੰ ਦੋਨੇ ਤਰ੍ਹਾਂ ਨੂੰ ਸੰਜਮ ਤੋਂ ਕੰਮ ਲੈਣ। ਸ਼ਮਿੰਦਰ ਸਿੰਘ ਜੀ ਤੇ ਹੈਰੀ ਬੋਪਾਰਾਏ ਤੇ ਰੌਨੀ ਸਿੰਘ ਇੱਥੇ ਨਾਭੇ 'ਚ ਰਹਿ ਕੇ ਗਏ ਨੇ। ਅਸੀਂ ਵੀ ਨਾਲ ਉਹਨਾਂ ਨੇ ਨੌਕਰੀ ਕੀਤੀ ਆ, ਪਰ ਅੱਜ ਤੱਕ ਕਦੇ ਵੀ ਉਹਨਾਂ ਨੇ ਗਲਤ ਕੰਮ ਨਹੀਂ ਕੀਤਾ। ਬਲਕਿ ਰੌਨੀ ਸਿੰਘ ਦੇ ਪੋਸਟਿੰਗ ਦੌਰਾਨ ਇੱਕ ਆਰਮੀ ਦਾ ਇੱਥੋਂ ਬੱਚਾ ਗੁੰਮ ਹੋਇਆ ਸੀ, ਉਹਨਾਂ ਨੇ ਬੜੀ ਜਲਦੀ ਬਰਾਮਦ ਕਰਕੇ ਦਿੱਤਾ ਸੀ ਆਰਮੀ ਵਾਲਿਆਂ ਦਾ ਬੱਚਾ। ਬੜਾ ਵਧੀਆ ਕੰਮ ਕੀਤਾ ਸੀ ਉਹਨਾਂ ਨੇ। ਪਰ ਕਿੰਨੇ ਹਾਲਾਤਾਂ 'ਚ ਇਹ ਗੱਲ ਹੋਈ ਹੈ, ਉਹਦੀ ਇਨਕੁਆਇਰੀ ਹੋ ਰਹੀ ਹੈ। ਇਸ ਕਰਕੇ ਇਨਕੁਆਇਰੀ ਹੋਣ ਤੱਕ ਸਾਰੀਆਂ ਧਿਰਾਂ ਨੂੰ ਸੰਜਮ ਨਾਲ ਕੰਮ ਲੈਣਾ ਚਾਹੀਦਾ।
3-4 ਦਿਨਾਂ ਤੋਂ ਜਿਹੜਾ ਫੌਜ ਵਰਸਸ ਪੁਲਿਸ ਦਾ ਆਪਸ ਵਿੱਚ ਰੌਲਾ ਚੱਲ ਰਿਹਾ ਹੈ, ਇਹਦੇ ਵਿੱਚ ਦੋਨੇ ਧਿਰਾਂ ਨੂੰ ਸੰਜਮ ਤੋਂ ਕੰਮ ਲੈਣਾ ਚਾਹੀਦਾ। ਦੋਨੇ ਇਹ ਫੌਜ ਡਿਸਪਲਿਨ ਫੋਰਸ ਦੋਨੇ ਮਹਿਕਮਾ ਹਨ ਤੇ ਜਿਹਦੇ ਵਿੱਚ ਜਿਨ੍ਹਾਂ ਨੇ ਗਲਤੀ ਕੀਤੀ ਆ, ਉਹਨਾਂ ਦੇ ਕੇਸ ਰਜਿਸਟਰਡ ਵੀ ਹੋ ਗਿਆ ਤੇ ਉਹਨਾਂ ਨੂੰ ਸਸਪੈਂਡ ਵੀ ਕੀਤਾ ਜਾ ਚੁੱਕਿਆ। ਤੇ ਹੁਣ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਦੋਨੇ ਰਲ ਮਿਲ ਕੇ ਇਹ ਇਸ ਨੂੰ ਦੂਜਾ ਰੂਪ ਨਾ ਦੇਣ ਤੇ ਆਪਸ ਵਿੱਚ ਬਹਿ ਕੇ ਸਮਝੌਤਾ ਕਰ ਲੈਣ।
ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ। ਇੱਕ ਜਿਹੜੀ ਗਲਤਫਹਿਮੀ ਰਹਿ ਗਈ, ਇਹ ਸਾਰੀ ਮਤਲਬ ਸਿਵਲ ਦੇ ਵਿੱਚ ਸੀਗੇ, ਪੁਲਿਸ ਅਫਸਰ ਵੀ ਤੇ ਮਿਲਟਰੀ ਅਫਸਰ ਵੀ। ਚਲੋ, ਕਿਸੇ ਗਲਤੀ ਕਾਰਨ ਕਿਸੇ ਤਰੀਕੇ ਨਾਲ ਇਹ ਹੋ ਗਿਆ। ਉਸ ਦੇ ਅਗੇਂਸਟ ਪੁਲਿਸ ਮੁਲਾਜ਼ਮ ਦੇ ਖਿਲਾਫ FIR lodge ਹੋ ਗਈ ਹੈ, ਪੁਲਿਸ ਮੁਲਾਜ਼ਮ ਸਸਪੈਂਡ ਕਰਤੇ ਨੇ। ਤੇ ਜੋ ਹੁਣ ਫਾਲਤੂ ਦੇ ਵਿੱਚ ਕੋਈ ਰੇੜਕਾ ਪਿਆ ਹੋਇਆ ਨਾ, ਜਿਸ ਤਰ੍ਹਾਂ ਇਹ ਕੋਈ ਰੋਸ ਮੁਜ਼ਾਹਰੇ ਹੋ ਰਹੇ ਨੇ, ਕੁਛ ਹੋ ਰਿਹਾ, ਕਾਨੂੰਨ ਨੂੰ ਆਪਦਾ ਕੰਮ ਆਪਣੇ ਹੱਥੀਂ ਕਰਨਾ ਚਾਹੀਦਾ। ਬਿਲਕੁਲ ਜੀ, ਬਿਲਕੁਲ ਸੰਜਮ ਨਾਲ ਇਹ ਅਸੀਂ ਕਹਿ ਰਹੇ ਹਾਂ ਵੀ ਇਹ ਜਿਹੜਾ ਸੰਜਮ ਵਰਤਣਾ ਚਾਹੀਦਾ। ਇਨਕੁਆਇਰੀ ਦੇ ਵਿੱਚ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਹੋ ਜਾਊਗਾ।
ਇਹ ਮੰਦਭਾਗਾ।